ਲੈ ਇੱਥੇ ਤਾਂ ਆਪ ਜਿੰਦਾ ਲੱਗਿਆ ਪਿਆ,
ਮੈਂ ਤੈਨੂੰ ਕਿਹਾ ਸੀ ਨਾ ਵੀ ਨਹੀਂ ਗਈ ਉੱਥੇ, ਤੂੰ ਮੇਰੀ ਗੱਲ ਨਹੀਂ ਮੰਨਦੀ।
ਫਿਰ ਹੁਣ ਕੀ ਇਲਾਜ ਹੈ?
ਮੈਂ ਤਾਂ ਤੈਨੂੰ ਐ ਕਹਿਨੀ, ਪੁਲਿਸ ਰਿਪੋਰਟ ਕਰਾਇਆ ਉਹਨੇ ਆਪਾਂ,
ਗੱਲ ਤਾਂ ਤੇਰੀ ਠੀਕ ਹੈ ਹਨਾ।
ਹੋਰ ਤਾਂ ਕੋਈ ਰਾਹ ਨਹੀਂ ਸੁਝਦਾ।
ਹੁਣ ਤਾਂ ਭਾਲਣ ਨੂੰ ਨਹੀਂ ਥਾਂ ਕਿਤੇ ਰਿਹਾ, ਕਿੱਥੇ ਭਾਲਾਂਗੀਆਂ।
ਮੈਂ ਐ ਕਹਿਨੀ ਆ ਵੀ ਇਹਦੇ ਚਾਚੇ ਨੂੰ ਬੁਲਾ ਲਈਏ ਆਪਾਂ।
ਚੱਲ ਐਂ ਕਰ, ਘਰੇ ਚੱਲਦੇ ਆਂ, ਘਰੇ ਜਾ ਕੇ ਤੇ ਬਾਈ ਨਾਲ ਗੱਲ ਕਰ ਲੈਂਦੇ ਆ।
ਆਈ ਐ ਜੇ ਅੱਜ ਨਾ ਦੱਸਿਆ, ਕੱਲ ਨੂੰ ਵੀ ਉਹਨੂੰ ਪਤਾ ਲੱਗੂ, ਉਹ ਕਹਦੂ ਤੁਸੀਂ ਮੈਨੂੰ ਤਾਂ ਬੁਲਾਉਂਦੇ ਆ, ਮੇਰੇ ਕੋਲ ਤਾਂ ਗੱਲ ਕਰਦੀਆਂ।
ਸਹੀ ਗੱਲ ਹੈ, ਨਾਲੇ ਆਪਾਂ ਬੁੜੀਆਂ ਕਿੱਥੇ ਥਾਣੇ ਕਚਹਿਰੀਆਂ ਤੁਰੀਆਂ ਫਿਰਾਂਗੀਆਂ।
ਚੱਲ ਉਹਨੂੰ ਭੇਜ ਦਾਂਗੇ।
ਹੈਂ, ਨਾਲ ਲੈ ਕੇ ਚੱਲਾਂਗੇ ਆਪਾਂ ਫਿਰ, ਆ ਜਾ।
ਕੀ ਤਪਾਇਆ ਇਹ ਕੁੜੀ ਨੇ, ਭੋਰਾ ਹੀ ਨਹੀਂ ਸੋਚਿਆ ਮਾਂ ਬਾਰੇ।
ਹੁਣ ਫਿਰ ਕੀ ਇਲਾਜ ਬਣੇ?
ਹੁਣ ਕੀ ਦੱਸਾਂ, ਮੈਂ ਤਾਂ ਬਸ ਉਹੀ ਕਹਿਨੀ ਆ ਵੀ ਭਾਈ ਇਹਦੇ ਚਾਚੇ ਨੂੰ ਕਿਹਾ ਹੋਇਆ, ਉਹਨੂੰ ਆ ਜਾਣ ਦੇ, ਤੂੰ ਉਹਨੂੰ ਕਹਿ ਦੇ ਦਰਖਾਸਤ ਦੇ ਆ।
ਦਰਖਾਸਤ ਤਾਂ ਦੇ ਦਿਆਂਗੇ। ਤੈਨੂੰ ਪਤਾ ਜਿਹੜੀਆਂ ਗੱਲਾਂ ਤੂੰ ਲੁਕਾਉਣੀਆਂ ਸੀ ਤਾਂ ਇੱਥੋਂ ਸੁਣ ਕੇ ਮੈਂ ਲੁਕਾਉਣੀਆਂ ਸੀ, ਹੁਣ ਸਾਰੀਆਂ ਜੱਗਰ ਹੋ ਜਾਣਗੀਆਂ।
ਫਿਰ ਹੁਣ ਕਰਿਆ ਵੀ ਕੀ ਜਾਵੇ, ਜੇ ਇਹੋ ਜਿਹੀ ਜੰਮੀ ਐ ਹੈਂ ਪਾਲੀ ਪਲੋਸੇ ਤਾਂ ਹੀ ਗੱਲਾਂ ਕਰਾਉਂਦੀ ਐ।
ਉਹੀ ਤਾਂ ਗੱਲ ਹੈ ਵੀ ਚੱਲ ਕੋਈ ਨਹੀਂ, ਚਾਰ ਦਿਨਾਂ ਨੂੰ ਭਾਈ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਤੈਨੂੰ ਤੋਰ ਦਿਆਂਗੇ ਇੱਥੋਂ, ਆਪਦੇ ਘਰੇ ਤਾਂ ਵੜਦੀ ਕਰਾਂਗੇ ਤੈਨੂੰ।
ਮੈਂ ਤਾਂ ਕਿਸੇ ਪਾਸੇ ਜੋਗੇ ਨਹੀਂ ਛੱਡਿਆ। ਹੁਣ ਮੈਂ ਕੀ ਕਹਾਂ, ਕੀ ਮੂੰਹ ਦਿਖਾਵਾਂ, ਕੀ ਕਿਸੇ ਨੂੰ ਮੈਂ ਗੱਲ ਕਹਾਂ।
ਕੀ ਕਹੇ ਕਿਸੇ ਨੂੰ, ਕਿਹਨੂੰ ਕਿਹਨੂੰ ਜਵਾਬ ਦੇਵਾਂਗੇ, ਲੋਕਾਂ ਦੇ ਕਿਹੜਾ ਮੂੰਹ ਫੜ ਲੈਣੇ ਆ।
ਆ ਗਿਆ ਇਹਦਾ ਚਾਚਾ ਤਾਂ, ਕਰ ਲਈ ਤੂੰ ਗੱਲ ਕਰ ਲਈ ਇਹਦੇ ਨਾਲ।
ਕੋਈ ਨਾ, ਆ ਖਿੱਚ ਲੈ ਭਾਈ ਕੁਰਸੀ ਉਰੇ ਨੂੰ।
ਹੋਰ ਠੀਕ ਆ ਮਨਪ੍ਰੀਤ ਭਾਈ?
ਠੀਕ ਆ ਭਾਈ, ਬਸ ਕਾਹਦੇ ਠੀਕ ਆਂਗੇ।
ਹਾਂ, ਕਿਵੇਂ ਸੁਨੇਹਾ ਲਾਇਆ ਸੀਗਾ, ਕਹਿੰਦੇ ਕੰਮ ਹੈ।
ਸੁਨੇਹਾ ਤਾਂ ਭਾਈ ਐਂ ਲਾਇਆ ਸੀਗਾ, ਉਹ Kammo ਸੀ ਸਹੁਰੀ ਲੜਦੇ ਝਗੜਦੇ ਸੀ, ਇੱਥੇ ਲਿਆਂਦੀ ਵੀ ਚਾਰ ਦਿਨ ਕੋਈ ਨਹੀਂ ਟਿਕ ਟਕਾ ਹੋ ਜੂ ਲੜਾਈ ਦਾ, ਫਿਰ ਗੱਲ ਕਰਕੇ ਛੱਡ ਆਵਾਂਗੇ।
ਠੀਕ ਹੈ ਜੀ।
ਉਹ ਇਹ ਤਾਂ ਸੁੱਤੀ ਸਾਤੀ ਪਈ ਸੀ ਕਿਤੇ, ਪਤਾ ਨਹੀਂ ਕਿੱਧਰ ਨੂੰ ਪਈ, ਹੁਣ ਕੀ ਪਤਾ ਕਿੱਧਰ ਨੂੰ ਗਈ ਹੈਗੀ।
ਕਦੋਂ ਕੁ ਦੀ ਗੱਲ ਹੈ?
ਰਾਤ ਨੂੰ ਕਿਤੇ ਕਹਿੰਦੀ ਐ, ਕਹਿੰਦੀ ਮੈਂ ਤਾਂ ਸੁੱਤੀ ਪਈ ਸੀਗੀ,
ਰਾਤ ਦੀ ਗੱਲ ਹੈ, ਮੈਂ ਤਾਂ ਤੜਕੇ ਉੱਠ ਕੇ ਦੇਖਿਆ।
ਤੜਕੇ ਪਤਾ ਲੱਗਿਆ ਇਹਨੂੰ ਤਾਂ।
ਕਮਾਲ ਦੀ ਗੱਲ। ਤੁਹਾਨੂੰ ਕੋਈ ਤਾਂ ਮਾੜਾ ਮੋਟਾ ਅੰਦਾਜ਼ਾ ਲਾਇਆ ਹੋਊ ਕਿੱਥੇ ਜਾ ਸਕਦੀ ਹੈ।
ਹੁਣ ਕੀ ਅੰਦਾਜ਼ਾ, ਮੇਰੇ ਕੋਲ ਤਾਂ ਕੋਈ ਅੰਦਾਜ਼ਾ ਨਹੀਂ ਲਾਇਆ ਨਾ ਕਿਤੇ। ਉਹ ਕਿਤੇ ਗ- ਜਾਂਦੀ ਵੀ ਨਹੀਂ ਸੀ ਵੀ ਮੈਂ ਅੰਦਾਜ਼ਾ ਲਾ ਲਾਂ ਵੀ ਭਾਈ ਫਲਾਨੇ ਦੇ ਘਰੇ ਵਗ ਜੀ ਬਾਗੀ ਹੋਣੀ ਜਾਂ ਕਿਸੇ ਸਹੇਲੀ ਨਾਲ ਬਾਗੀ ਹੋਣੀ। ਕੋਈ ਸਹੇਲੀ ਨਹੀਂ ਸੀ ਉਹਦੀ, ਕੋਈ ਨਹੀਂ ਸੀ। ਹੁਣ ਕੀ ਕਹਿ ਸਕਦਾ।
ਰਾਤ ਨੂੰ ਉੱਠ ਕੇ ਕਿਹੜੀ ਸਹੇਲੀ ਕੋਲੇ ਵਗ ਗਈ।
ਹਾਂ,
ਹੁਣ ਭਾਈ ਐਂ ਆਦੇ ਸੀ ਤੇ ਤੈਨੂੰ ਜਰਨੈਲ ਵੀ ਆਪਾਂ ਥਾਣੇ ਰਪਟ ਲਿਖਾ ਦਈਏ, ਕੋਈ ਉੱਨੀ ਇੱਕੀ ਹੋ ਜਾਂਦੀ ਹੈ ਸਵੇਰ ਨੂੰ, ਫਿਰ ਆਪਣੇ ਤੇ ਗੱਲ ਆਊਗੀ।
ਹਾਂ, ਸਹੀ ਗੱਲ ਹੈ, ਰਫਟ ਤਾਂ ਲਿਖਾ ਦਿੰਦੇ ਹਾਂ।
ਹੈਂ, ਹਾਂ ਵੀ ਹੁਣ ਅਸੀਂ ਬੁੜੀਆਂ ਵੀ ਨਹੀਂ ਜਾਂਦੀਆਂ ਚੰਗੀਆਂ ਲੱਗਦੀਆਂ। ਤੈਨੂੰ ਕਹਿੰਦੇ ਸੀ ਵੀ ਨਾਲ ਚੱਲ ਵੜ,
ਕੋਈ ਨੀ, ਜੇ ਤੁਸੀਂ ਚੱਲਣਾ ਨਾਲ ਚੱਲ ਵੜੋ, ਨਹੀਂ ਮੈਂ ਇਕੱਲਾ ਜਾਣਾ। ਰਫਟ ਦਾ ਤਾਂ ਕੋਈ ਕੋਈ ਵੀ ਲਿਖਾ ਸਕਦਾ।
ਫਿਰ ਕਿਤੇ ਆਏ ਨਾ ਕਹਿਣ ਵੀ ਘਰ ਦਾ ਨਹੀਂ ਆਇਆ ਕੋਈ ਕਿ ਨਹੀਂ।
ਉਹ ਤੁਸੀਂ ਸੋਚ ਲਓ ਜਿਵੇਂ ਉਹ ਕਰਦਾ।
ਚੱਲ ਕੋਈ ਨਾ, ਤੂੰ ਵੀ ਚਾਚਾ ਹੀ ਐ, ਲਿਖਾਇਆ ਤੂੰ।
ਕਿੱਥੇ ਜਾ ਸਕਦੀ ਹੈ? ਹੈਂ, ਐਡੀ ਸਿਆਣੀ ਕੁੜੀ ਸੀ।
ਵੇਖੋ ਭਾਈ, ਇਹੀ ਤਾਂ ਦਿਮਾਗ ਖਰਾਬ ਹੋਇਆ ਪਿਆ ਗਾ ਵੀ ਉਧਰੋਂ ਤਾਂ ਲਿਆਂਦੀ ਲੜਦੇ ਝਗੜਦੇ ਸੀ, ਚੱਲ ਕੋਈ ਇਹੋ ਜਿਹੀਆਂ ਗੱਲਾਂ ਤਾਂ ਹੱਲ ਵੀ ਨਿਕਲ ਆਉਂਦਾ ਹੁੰਦਾ ਗਾ।
ਚੱਲ ਲੜਾਈ ਝਗੜਾ ਤਾਂ ਮਾੜਾ ਮੋਟਾ ਹਰ ਘਰਾਂ 'ਚ ਚੱਲੀ ਜਾਂਦਾ ਗਾ ਹੁਣ।
ਹਾਂ, ਤੇ ਹੁਣ ਆਹ ਨਹੀਂ ਸੀ ਪਤਾ ਵੀ ਹੁਣ ਕਿੱਥੋਂ ਭਾਲ ਕੇ, ਅਸੀਂ ਤਾਂ ਜਮਾਂ ਕਮਲੀਆਂ ਹੋਈਆਂ ਬੈਠੀਆਂ, ਸੱਚੀ ਕੁਛ ਨਹੀਂ ਔੜਦਾ।
ਚੱਲ ਕੋਈ ਨਹੀਂ, ਫਿਕਰ ਨਾ ਕਰੋ, ਉੱਥੇ ਆ ਜੂਗੀ।
ਹੋਰ ਤੇਰੀ ਥਾਣੇ ਭਾਈ ਜਾਣ ਪਛਾਣ ਹੈਗੀ ਹੈ ਮਾੜੀ ਜੀ, ਕਹਿ ਦੇਣਗੇ ਛੇਤੀ ਗੌਰ ਕਰ ਲੈਣਗੇ।
ਕੋਈ ਨਹੀਂ, ਜੇ ਨਾ ਹੋਏ ਤਾਂ ਆਪਾਂ ਫਿਰ ਸਰਪੰਚ ਮੈਂਬਰ ਤੋਂ ਫੋਨ ਕਰਾ ਲਾਂਗੇ ਜੇ ਫਿਰ ਉਹ।
ਹਾਂ, ਸਰਪੰਚ ਮੈਂਬਰਾਂ ਨੂੰ ਵੀ ਤੂੰ ਦੱਸਦੀ ਮਾੜਾ ਜਿਹਾ।
ਮੈਂ ਕਹਿੰਦੀ ਸੀ ਨਾਲ ਹੀ ਲੈ ਜੀ ਸਰਪੰਚ ਨੂੰ ਜਾਂ ਮੈਂਬਰ ਨੂੰ ਲੈ ਜੀ ਕਿਸੇ।
ਕਿਹੜਾ ਮੈਂ ਆਪਾਂ ਆਪ ਚੱਲ ਗਏ ਹੂੰ ਕਿਹੜਾ ਰਪਟ ਦੇ ਗਏ, ਜੇ ਉਹਨਾਂ ਦੀ ਲੋੜ ਪਈ ਨਾ ਫਿਰ ਆਪਾਂ ਉਹ ਕਰਾਂਗੇ, ਫਿਰ ਪਿੰਡ 'ਚ ਗੱਲ ਆਪਾਂ ਕਿਉਂ ਉਹ ਕਰੀਏ ਹੈਂ।
ਹਾਂ ਹਾਂ, ਉਹੀ ਤਾਂ ਹੈ, ਮੈਂ ਵੀ ਇਸੇ ਗੱਲੋਂ ਹੀ ਡਰਦੀ ਆ ਵੀ ਕਮਲੀ ਦਾ ਹੋਰ ਨਾ ਰੌਲਾ ਪੈ ਜੇ। ਤੈਨੂੰ ਪਤਾ ਇੱਕ ਸਿਰ ਤੇ ਬੰਦਾ ਹੈ ਨਹੀਂ ਇਹਦੇ ਵੀ, ਇਹ ਵੀ ਕੀ ਕਿਹਨੂੰ ਕਿਹਨੂੰ ਲੋਕਾਂ ਨੂੰ ਜਵਾਬ ਦੇਊਗੀ, ਕਿਹਦੇ ਕਿਹਦੇ ਨਾਲ ਲੜੂਗੀ ਇਹ।
ਔਖਾ ਹੋ ਹੂੰ
ਹੈਂ, ਤਰਲੇ ਤਾਂ ਹੀ ਮਾਰਦੇ ਸੀ ਵੀ ਚੱਲ ਸੌਖੀ ਬਸੇ ਆਪਦੇ ਘਰੇ ਭਾਈ।
ਅਤੇ ਫਿਰ ਕਹਿੰਦਾ ਚੱਲ ਹੀ ਵੜਦੇ ਹਾਂ ਆਪਾਂ ਫਿਰ ਹੈਂ।
ਚੱਲ ਵੜਦੇ ਆ ਫਿਰ, ਚੱਲਣਾ ਨਾਲ ਹੀ ਫਿਰ।
ਚੱਲ ਵਗ ਚੱਲਦੇ ਆਂ ਫਿਰ।
ਚੱਲ ਚੱਲ ਵੜ ਫਿਰ, ਇੱਥੇ ਵੀ ਬੈਠੀ ਐ ਬਿਰ ਬਿਰ ਕਰੀ ਜਾਊਗੀ।
ਹੋਰ ਹੋਰ ਐਵੇਂ ਕਿਉਂ ਨਾ ਹੋਰ ਸੋਚੀ ਜਾਵਾਂਗੇ ਜਿੰਨਾ ਚਿਰ ਕੋਈ ਹੱਲ ਨਹੀਂ।
ਹੋਰ ਹੋਰ ਇਹਨੇ ਤਾਂ ਫੋਨ ਕਰਕੇ ਮੈਨੂੰ ਸੱਦਿਆ, ਹਾਰ ਕੇ ਰੋਈ ਪਿੱਟੀ ਜਾਂਦੀ ਐ।
ਆਹ ਕੰਮ ਰਹਿ ਗਿਆ ਸੀ ਥਾਣੇ ਵਾਲਾ,
ਫਿਰ ਹੁਣ ਜਦੋਂ ਲਾਦ ਮਾੜੀ ਨਿਕਲ ਜੇ ਸਭ ਕੁਝ ਹੀ ਭਾਈ, ਥਾਣੇ ਕਚਹਿਰੀਆਂ ਵੀ ਜਾਣਾ ਹੀ ਪੈਂਦਾ।
ਥਾਣੇ ਦਿਖਾਉਣ ਵਾਸਤੇ ਗਏ। ਹਾਂ।
Kammo ਯਾਰ, ਸੋਈ ਕਿਉਂ ਜਾਨੀ ਹੈਗੀ? ਸੌਣਾ ਤੂੰ ਮੈਨੂੰ ਐਂ ਦੱਸ, ਤੈਨੂੰ ਭੁੱਖ ਤਾਂ ਨਹੀਂ ਲੱਗੀ? ਮੈਂ ਕੁਛ ਲੈ ਕੇ ਆਵਾਂ ਇੱਥੋਂ?
ਭੁੱਖ ਦਾ ਕੀ ਹੈਗਾ, ਕੋਈ ਗੱਲ ਨਹੀਂ, ਇੱਕ ਦਿਨ ਭੁੱਖੇ ਰਹਿ ਲਾਂਗੇ, ਜਾਨ ਥੋੜ੍ਹਾ ਨਿਕਲ ਜੂਗੀ। ਹੁਣ ਇਹ ਦੱਸ ਆਪਾਂ ਜਾਣਾ ਕਿੱਧਰ ਨੂੰ ਹੈਗਾ?
ਜਾਣਾ ਤਾਂ ਮੇਰੀ ਗੱਲ ਸੁਣ, ਇੱਥੋਂ ਆਪਾਂ ਡੱਬ ਵਾਲੀ ਨੂੰ ਜਾਂਦੇ ਹਾਂ, ਉੱਥੇ ਆਪਾਂ ਗੰਗਾ ਨਗਰ ਰਾ- ਜਾ ਕੇ ਰਹਿ ਪਾਂਗੇ, ਆਪਣਾ ਘਰ ਹੈਗਾ ਉੱਥੇ।
ਉਹ ਉਹ ਤਾਂ ਠੀਕ ਆ, ਪੈਸੇ ਪੂਸੇ?
ਪੈਸੇ ਮੇਰੇ ਕੋਲ ਆਧਾਰ ਕਾਰਡ ਹੈਗਾ, ਪੈਸੇ ਮੇਰੇ ਖਾਤੇ 'ਚ ਬਹੁਤ ਪਏ ਹੈਗੇ। ਮੇਰਾ ਕੋਈ ਖਰਚਣ ਵਾਲਾ ਹੀ ਨਹੀਂ ਤੇਰੇ ਤੋਂ ਬਿਨਾਂ। Kammo, ਜੇ ਇਹ ਕਦਮ ਤੂੰ ਪਹਿਲਾਂ ਚੱਕਿਆ ਹੁੰਦਾ ਨਾ, ਅੱਜ ਆਪਣੀ ਜ਼ਿੰਦਗੀ ਹੋਰ ਹੋਣੀ ਸੀ।
ਰੱਬ ਨੂੰ ਆਪਣੀ ਖੁਸ਼ੀ ਮਨਜ਼ੂਰ ਨਹੀਂ ਸੀ। ਸ਼ਾਇਦ ਹੁਣ ਜਾ ਕੇ ਆਪਣੇ ਸਿੱਧੇ ਦਿਨ ਆਉਣਗੇ। ਤੈਨੂੰ ਪਤਾ, ਤੇਰੇ ਤੋਂ ਬਿਨਾਂ ਮੈਂ ਹਰ ਇੱਕ ਦਿਨ ਰਾਤ ਮਰ ਮਰ ਕੇ ਕੱਟੀ ਹੈ। ਮੈਨੂੰ ਮੇਰੀ ਮਾਂ ਵੀ ਨਹੀਂ ਸਮਝ ਸਕੀ। ਮੈਂ ਮਿੰਨਤਾਂ ਤਰਲੇ, ਜਿੱਥੇ ਮੇਰਾ ਦੂਜੀ ਵਾਰ ਵਿਆਹ ਕੀਤਾ ਸੀ ਨਾ, ਮੈਨੂੰ ਪਤਾ ਮੈਂ ਜਿਉਂਦੇ ਜੀ ਦਰਿੰਦਿਆਂ ਦੇ ਹੱਥ 'ਚ ਫਸ ਗਈ ਸੀ।
ਚੱਲ ਕੋਈ ਨਾ,
ਮੈਨੂੰ ਇੰਨਾ ਕੁੱਟਦਾ ਉਹ।
ਚੱਲ ਕੋਈ ਨਾ, ਚੱਲ ਕੋਈ ਨਾ Kammo, ਤੈਨੂੰ ਪਤਾ ਜਿੰਨੇ ਪਰਮਾਤਮਾ ਨੇ ਤੈਨੂੰ ਦੁੱਖ ਦੇ ਤੇ ਨਾ, ਉਦੋਂ ਬਾਅਦ ਖੁਸ਼ੀਆਂ ਲਿਆਉਣ ਦੀ ਕੋਸ਼ਿਸ਼ ਕਰੂੰਗਾ ਹੁਣ ਤੇਰੀ ਜ਼ਿੰਦਗੀ 'ਚ ਮੈਂ। ਕੋਈ ਨਾ, ਤੂੰ ਬੇਫਿਕਰ ਹੋ ਜਾ। ਮੈਨੂੰ ਤੇਰੇ ਲਈ ਦਿਹਾੜੀਆਂ ਵੀ ਕਰਨੀਆਂ ਪੈ ਗਈਆਂ ਨਾ ਉੱਥੇ ਰਹਿ ਕੇ, ਮੈਂ ਦਿਹਾੜੀਆਂ ਕਰਕੇ ਵੀ ਤੈਨੂੰ ਖੁਸ਼ ਰੱਖੂੰਗਾ, ਕੋਈ ਨਾ।
ਕੰਮ ਤਾਂ ਮੈਂ ਵੀ ਕਰੂੰਗੀ, ਮੇਰੇ ਕਿਹੜਾ ਹੱਥ ਟੁੱਟੇ ਨੇਗੇ, ਮੈਂ ਕਰ ਸਕਦੀ ਹਾਂ। ਪਰ ਇੱਕ ਗੱਲ ਆ, ਤੁਸੀਂ ਕਿਸੇ ਨੂੰ ਦੱਸਿਆ ਨਹੀਂ ਸੀ ਮੁੜ ਕੇ ਵੀ Kammo ਕਿੱਥੇ ਹੈ ਕਿੱਥੇ ਨਹੀਂ? ਮੈਨੂੰ ਇੱਕ ਵਾਰ ਤੁਸੀਂ ਲੱਭਿਆ ਵੀ ਨਹੀਂ।
Kammo, ਲੱਭਿਆ ਤਾਂ ਤੈਨੂੰ ਮੈਂ ਬਹੁਤ ਆ, ਮੈਂ ਤੈਨੂੰ ਲੈਣ ਵੀ ਗਿਆ ਸੀਗਾ, ਕਿੱਥੇ ਕਿੱਥੇ ਨਹੀਂ ਤੈਨੂੰ ਪਤਾ ਕੀਤਾ ਮੈਂ ਤੇਰਾ। ਪਰ ਇਹ ਗੱਲ ਤੈਨੂੰ ਵੀ ਪਤਾ ਵੀ ਜਿਹੜੀ ਮਾਂ ਆਪਦੀ ਢਿੱਡੋਂ ਜੰਮੀ ਨਾਲ ਇੰਨਾ ਧੱਕਾ ਕਰ ਸਕਦੀ ਆ, ਇੰਨੀ ਦਰਿੰਦਗੀ ਵਰਤ ਸਕਦੀ ਆ, ਤੇ ਮੈਂ ਤਾਂ ਉਹਦੇ ਲਈ ਹੈ ਹੀ ਕੀ ਆ, ਮੈਂ ਕਿਹਦਾ ਬਚਾਉਣਾ। ਕੋਈ ਨਾ, ਤੂੰ ਬੇਫਿਕਰ ਹੋ ਜਾ।
ਹਾਂ, ਐਂ ਜੇ ਵੇਖਦੇ ਆ, ਕੋਈ ਆਪਾਂ ਨੂੰ ਜਾਣਦਾ ਤਾਂ ਨਹੀਂ ਇੱਥੇ?
ਨਹੀਂ, ਕੋਈ ਨਹੀਂ ਜਾਣਦਾ। ਇਹ ਤਾਂ ਗੱਲ ਹੈਗੀ ਆ, ਤੈਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਦਾ ਮਾਹੌਲ ਹੀ ਇਹੋ ਜਿਹਾ, ਲੋਕਾਂ ਨੇ ਜਨਾਨੀ ਵੇਖੀ ਨਹੀਂ ਪਰਾਈ ਤੇ ਇੱਦਾਂ ਝਾਕਣ ਲੱਗ ਜਾਂਦੇ ਆ ਜਿਵੇਂ ਹੁਣੀ ਮੂੰਹ 'ਚ ਪਾ ਜਾਣਗੇ। ਤੂੰ ਕੋਈ ਨਾ, ਤੂੰ ਬੇਫਿਕਰ ਹੋ ਜਾ।
ਪਰ ਮੈਨੂੰ ਲੱਗਦਾ ਨਾ ਆਪਣੀ ਹਾਲਤ ਦੇਖ ਕੇ ਵੀ ਇਸ ਤਰ੍ਹਾਂ ਵੇਖਦੇ ਨੇਗੇ।
ਉਹ ਨਹੀਂ, ਕੋਈ ਨਾ, ਕੋਈ ਨਹੀਂ ਇੱਥੇ ਆਪਣਾ ਕੁਛ ਕਰ ਸਕਦਾ।
ਮੈਂ ਮੈਂ ਐਂ ਕਹਿੰਦੀ ਹੈਗੀ,
ਆਪਾਂ ਚਾਰ ਪਿੰਡ ਤਾਂ ਅੱਗੇ ਆ ਗਏ ਹਾਂ, ਇੱਥੇ ਆਪਾਂ ਨੂੰ ਕੌਣ ਜਾਣਦਾ ਗਾ। ਬਸ
ਮੈਂ ਐਂ ਕਹਿੰਦੀ ਆ ਆਪਾਂ ਤੁਰ ਕੇ ਅੱਗੇ ਚੱਲ ਵੜਦੇ ਹਾਂ। ਇੱਥੇ ਆਪਾਂ ਕਦੋਂ ਦੇ ਬੈਠੇ ਹਾਂ, ਬੱਸ ਵੀ ਨਹੀਂ ਆਈ ਹੈਗੀ ਗੀ।
ਬਸ ਉਹ ਕਹਿੰਦਾ ਸੀ, ਕਹਿੰਦਾ ਵੀਹ ਕੁ ਮਿੰਟ ਲੱਗਣਗੇ ਬੱਸ ਨੂੰ, ਬਸ ਬੱਸ ਆਉਣ ਵਾਲੀ ਹੋਊਗੀ। ਇੱਥੇ ਕੋਈ ਸਾਧਨ ਵੀ ਹੈ ਨਹੀਂ, ਨਹੀਂ ਜਿਹਦੇ ਨਾਲ ਚੜ੍ਹ ਕੇ ਅਗਲੇ ਪਿੰਡ ਲੰਘ ਜਾਈਏ ਆਪਾਂ। ਕੋਈ ਨਾ ਬਸ।
ਨਾ ਨਾ, ਕਿਸੇ ਨਾਲ ਨਹੀਂ ਚੜ੍ਹ ਕੇ ਜਾਣਾ, ਕਿਸੇ ਦਾ ਕੀ ਪਤਾ ਹੁੰਦਾ ਅੱਜ ਕੱਲ੍ਹ ਆਪਾਂ ਕਿਹਦੇ ਤੇ ਭਰੋਸਾ ਕਰ ਲਾਂਗੇ। ਨਾਲੇ ਰੌਲਾ ਤਾਂ ਇੱਕ ਵਾਰੀ ਪਿਆ ਹੀ ਹੋਣਾ ਪਿੰਡ 'ਚ, ਜਦੋਂ ਵੇਖਿਆ ਹੋਣਾਗਾ ਵੀ ਹੈ ਨਹੀਂ ਗੇ।
ਚੱਲ ਫਿਰ ਐਂ ਕਰ, ਆਪਾਂ ਤੁਰ ਕੇ ਚੱਲ ਵੜਦੇ ਹਾਂ ਇੱਥੋਂ, ਥੋੜ੍ਹੀ ਜਿਹੀ ਬਾਟ ਆ, ਮੈਨੂੰ ਫੜਾ ਦੇ ਬੈਗ, ਤੂੰ ਥੱਕ ਗਈ ਹੋਏਂਗੀ।
ਨਾ ਨਾ, ਬੈਗ ਤਾਂ ਮੈਂ ਚੱਕ ਲੂੰਗੀ। ਤੁਸੀਂ ਐਂ ਤਾਂ ਨਹੀਂ ਸੋਚੀ ਜਾਂਦੇ ਵੀ ਮੈਂ ਤੁਹਾਡੇ ਪਰਿਵਾਰ ਨਾਲੋਂ ਤੁਹਾਨੂੰ ਤੋੜੀ ਜਾਂਦੀ ਹਾਂ।
ਉਹ ਨਹੀਂ Kammo, ਮੇਰੇ ਲਈ ਤੂੰ ਸਾਰਾ ਕੁਛ ਛੱਡਤਾ। ਤੈਨੂੰ ਲੱਗਦਾ ਮੈਂ ਤਾਂ ਕਿੱਦੇ ਦਾ ਇਹੀ ਚਾਹੁੰਦਾ ਸੀ ਵੀ ਆਹ ਦਿਨ ਮੇਰੇ 'ਤੇ ਕਦੋਂ ਆਵੇ ਅਤੇ ਕਦੋਂ ਮੈਂ ਤੈਨੂੰ ਦੇਖਾਂ ਅਤੇ ਕਦੋਂ ਮੇਰੇ ਨਾਲ ਬੈਠ ਕੇ ਬਹੁਤ ਸਾਰੀਆਂ ਗੱਲਾਂ ਕਰੇ ਤੂੰ। ਚੱਲ ਆਪਾਂ ਤੁਰ ਚੱਲਦੇ ਹਾਂ ਇੱਥੋਂ।
ਦੇਖ ਲੈ ਹਨਾ, ਕਿਸਮਤ ਦੀ ਖੇਡ ਕਿਹੋ ਜਿਹੀ ਹੈਗੀ।
ਚੱਲ ਮੈਨੂੰ ਫੜਾ ਬੈਗ, ਆਪਾਂ ਤੁਰ ਚੱਲਦੇ ਹਾਂ ਇੱਥੋਂ।
ਚੱਕ ਲਓਗੇ?
ਹਾਂ, ਚੱਕ ਲੂੰ ਅੱਜ।
ਹੋ ਹੋ।
ਲੈ ਵੇਖ ਲੈ, ਇਹ ਵੀ ਇੱਕ ਨਵੇਂ ਰੂਲ ਹੈ। ਇੰਨੇ ਚਿਰ 'ਚ ਤਾਂ ਕੁਛ ਦੀ ਕੁਛ ਹੋ ਜੇ ਕਿ ਚੌਵੀ ਘੰਟੇ ਬਾਅਦ ਕਿ ਅਸੀਂ ਰਿਪੋਰਟ ਲਿਖਾਂਗੇ। ਹੈਂ
ਭੈਣੇ, ਪੁਲਿਸ ਵਾਲਿਆਂ ਦਾ ਸਿਸਟਮ ਹੀ ਐਂ ਆ ਵੀ ਚੌਵੀ ਘੰਟਿਆਂ ਤੋਂ ਪਹਿਲਾਂ ਕਈ ਵਾਰ ਹੁੰਦਾ ਨਾ ਜਵਾਕ ਰੁੱਸ ਰੱਸ ਕੇ ਗਿਆ ਹੋਵੇ, ਮੁੜਿਆ ਆਉਂਦਾ ਦੂਜੇ ਦਿਨ ਨੂੰ, ਵੀ ਤਾਂ ਕਰਕੇ ਉਹਨਾਂ ਨੇ ਉਹ ਰੱਖਿਆ ਹੈਗਾ।
ਮੈਂ ਭਾਈ ਕੀ ਪਤਾ ਹੁਣ ਰੁੱਸ ਕੇ ਕਿੱਥੋਂ ਭਾਲ ਗਏ ਹੁਣ।
ਰੁੱਸ ਕੇ ਮੈਂ ਤਾਂ ਬਾਈ ਕੋਈ ਉਹਨੂੰ ਲ- ਅਸੀਂ ਲੜੀਆਂ ਨਹੀਂ ਮਾਵਾਂ ਧੀਆਂ, ਕੋਈ ਇਹੋ ਜਿਹੀ ਗੱਲ ਨਹੀਂ ਕਹੀ। ਰੁੱਸ ਕੇ ਤਾਂ ਮੈਂ ਤਾਂ ਕਹਾਂ ਵੀ ਮੈਂ ਲੜੀ ਹੋਵਾਂ, ਕੋਈ ਗੱਲਬਾਤ ਹੀ ਨਹੀਂ ਹੋਈ।
ਉਹ ਕਈ ਕਈ ਵਾਰ ਐਂ ਹੋਇਆ ਨਾ, ਤੁਸੀਂ ਕਹਿੰਦੇ ਪ੍ਰਾਹੁਣਾ ਲੜਦਾ ਸੀਗਾ, ਉਹਦਾ ਕੀ ਉਹਦਾ ਜਵਾਕ ਦੇ ਕੀ ਮਨ 'ਚ ਆਇਆ।
ਹਾਂ
ਕੀ ਮਨ ਚ ਆਇਆ ਹੁਣ ਉਹੀ ਗੱਲ ਵੀ ਕੀ ਪਤਾ, ਜਦੋਂ ਪਤਾ ਹੀ ਨਹੀਂ ਕੀ ਡੰਡੂਲਾ ਉੱਠਿਆ ਉਹਦੇ, ਕਿੱਧਰ ਨੂੰ ਗਈ ਐ, ਕੀ ਕਰੂਗੀ, ਹੈਂ ਕੋਈ ਭੇਤ ਨਹੀਂ ਭਾਈ।
ਕਿਤੇ ਆਪਦੇ ਨਾਨਕੇ ਤਾਂ ਨਹੀਂ ਵਗ ਗਈ ਉਹ ਕੁੜੀ ਇੱਥੇ ਆਈ ਹੋਈ ਸੀ ਕੇਰਾਂ ਉਹ, ਕਿਤੇ ਉਹਦੇ ਨਾਲ ਕੋਈ ਗੱਲਬਾਤ ਹੋਈ ਹੋਵੇ।
ਤੇਰੀ ਭਤੀਜੀ ਨਹੀਂ ਸੀ ਆਈ?
ਹਾਂ ਹਾਂ
ਕੀ ਉਹਦੇ ਕੋਲ ਬਾਗੀ ਹੋਵੇ?
ਪਰ
ਉਧਰ ਤਾਂ ਚੱਲ ਫੋਨ ਕਰਕੇ ਪੁੱਛ ਲੈ, ਜੇ ਉਧਰ ਗਈ ਹੁੰਦੀ ਉਹ ਫੋਨ ਤਾਂ ਕਰਦੇ। ਹੈਂ, ਉਹ ਤਾਂ
ਹਾਂ, ਇਹ ਤਾਂ ਹੈ।
ਉਹਨਾਂ ਨੂੰ ਤਾਂ ਫਿਰ ਕੀ ਪਤਾ ਵੀ ਕਿਵੇਂ ਆਈ ਹੈ।
ਮੈਨੂੰ ਕਹਿ
ਫਿਰ ਕਈ ਵਾਰ ਅਗਲੇ ਨੂੰ ਐਂ ਹੁੰਦਾ ਵੀ ਸੁਭਾਅ ਕੇ ਚੱਲ ਕੁੜੀ ਇੱਦਾਂ ਕਰਕੇ ਆ ਗਈ, ਵੀ ਆਪਸ ਵਿੱਚ ਸਹੇਲੀਆਂ ਸੀ ਉਹ ਪੱਕੀਆਂ।
ਚਲੋ ਤਾਂ ਤੂੰ ਫੋਨ ਫਾਨ ਕਰਕੇ ਪਤਾ ਕਰ ਲਈ।
ਚਲੋ ਉਹ ਤਾਂ ਮੈਂ ਫੋਨ ਕਰ ਲਾਨੀ ਆ, ਉਹ ਤਾਂ ਫੋਨ ਕਰਕੇ ਪਤਾ ਕਰ ਲੂੰਗੀ, ਪਰ ਮੈਨੂੰ ਲੱਗਦਾ ਨਹੀਂ ਵੀ ਨਾਨਕੇ ਗਈ ਹੈ ਉਹ ਤਾਂ, ਉਹਦੀ ਫੋਨ ਕਰ ਦਿੰਦੇ ਮੈਨੂੰ ਤੁਰਤ ਤੇ।
ਆਹੋ, ਫੋਨ ਕਰ ਲਈ ਉਹ ਤਾਂ। ਜੇ ਜਾਣਾ ਹੁੰਦਾ ਨਾ ਭਾਈ ਦੱਸ ਕੇ ਹੀ ਜਾਂਦੀ ਫਿਰ ਵੀ, ਜਾਂ ਮਾਂ ਨੂੰ ਲੈ ਜਾਂਦੀ ਆਪਦੀ ਨੂੰ।
ਹਾਂ,
ਚੱਲ ਆਪਾਂ ਐਂ ਕਹਿੰਦੇ ਆ ਵੀ ਧੀ ਪੁੱਤ ਦਾ ਮਾਣ ਉੱਠਿਆਗਾ।
ਕਈ ਵਾਰ ਜਵਾਕ ਦੀ ਕੋਈ ਤਾਂ ਮਨ 'ਚ ਕਿਹੋ ਜਿਹੀ ਗੱਲ ਆਉਂਦੀ ਹੈ, ਊਈਂ ਘਬਰਾਹਟ 'ਚ ਹੁੰਦਾ ਨਾ ਕਈ ਵਾਰ, ਉਹ ਹੋ ਜਾਂਦਾ ਹੈਗਾ।
ਹਾਂ, ਉਹੀ ਤਾਂ ਹੈ।
ਇਹੋ ਜਿਹੀ ਕੀ ਮਨ 'ਚ ਗੱਲ ਆਉਣੀ ਜਿਹੜੇ ਮਾਂ ਨੂੰ ਮਾਰਨਾ ਸੀ।
ਸਹੀ ਗੱਲ ਹੈ।
ਚੱਲ
ਹੁਣ ਐਂ ਵੀ ਨਹੀਂ ਸੋਚਿਆ ਵੀ ਇਹ ਤੜਫੀ ਜਾਊ ਕੱਲੀ।
ਚੱਲ ਕੋਈ ਨਹੀਂ, ਇੱਥੇ ਆ ਜੂਗੀ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਐਂ ਕਰੋ ਭੈਣੇ, ਤੁਸੀਂ ਰਹੋ ਚੰਗਾ ਫਿਰ, ਹੈਂ, ਤੁਸੀਂ ਜਾਇਓ ਨਾ ਅੱਜ।
ਮੈਂ ਤਾਂ ਹੁਣ ਇੱਥੇ ਹੀ ਆ ਬਾਈ, ਮੈਂ ਇਹਨੂੰ ਛੱਡ ਕੇ ਦੱਸ ਕਿਵੇਂ ਜਾਵਾਂ? ਸੱਚੀ ਮੈਂ ਤਾਂ ਆਪ ਦੁਖੀ ਹੋ ਗਈ ਸੱਚੀ ਇਹਨੂੰ ਦੇਖ ਦੇਖ ਕੇ।
ਅਤੇ ਕੱਲ੍ਹ ਨੂੰ ਜਾ ਕੇ ਮੈਂ ਉਹ ਕਰਿਆਊਂਗਾ ਦੁਬਾਰੇ।
ਆਹੋ, ਚੱਲ ਤੂੰ ਕੱਲਾ ਵਗ ਜੀ।
ਹਾਂ, ਨਾਲੇ ਉਹਨਾਂ ਨੇ ਫੋਟੋ ਆਖਿਆ, ਆਪਾਂ ਫੋਟੋ ਲੈ ਜੂ ਮੈਂ ਨਾਲ ਹੈਂ ਕੁੜੀ ਦੀ, ਅਤੇ ਨਾਲੇ ਰਾਪਟ ਮੈਂ ਦੁਬਾਰੇ ਉਹ ਕਰਾਊਂਗਾ ਹੈਂ।
ਆਹੋ। ਠੀਕ ਆ।
ਬਾਕੀ ਵੀ ਸਾਰੇ ਹੋਰ ਦੇਖ ਲਓ, ਕੋਈ ਹੋਰ ਰਿਸ਼ਤੇਦਾਰ ਹੁੰਦਾ ਗਾ ਕਈ ਵਾਰ।
ਚੱਲ ਕੋਈ ਨਹੀਂ, ਕਰਦੇ ਆ ਫੋਨ ਫਾਨ ਫਿਰ ਪੜਤਾਲ ਤਾਂ।
ਕੋਈ ਨਾ, ਰਿਸ਼ਤੇਦਾਰੀ 'ਚ ਤਾਂ ਮੈਂ ਪਤਾ ਕਰ ਲੂੰ, ਉਹਦੀ ਮਾਸੀ ਕੋਲੋਂ ਕਰ ਲੂੰਗੀ ਪਤਾ।
ਹਾਂ, ਸਾਰੇ ਰਿਸ਼ਤੇਦਾਰ ਨੂੰ ਫੋਨ ਕਰੋ।
ਹਾਂ,
ਹਾਂ
ਇਹ ਹੁਣ ਕੋਈ ਇਹ 'ਚ ਕਿਹੜਾ ਗੱਲ ਲੁੱਕ ਛਿਪ ਵਾਲੀ ਗੱਲ ਹੈ, ਹੈਂ? ਜਿੰਨਾ ਆਪਾਂ ਵੱਧ ਲੁਕੋਵਾਂਗੇ ਉਨਾ ਸਮਾਂ ਦੀ ਵੱਧ ਹੋ ਕੇ ਆਊ ਗੱਲ।
ਹਾਂ, ਸਹੀ ਗੱਲ ਹੈ ਭਾਈ, ਕਿਸੇ ਨੇ ਦੇਖੀ ਹੁੰਦੀ ਹੈ ਜਾਂਦੀ ਜਾਂ ਕਿਵੇਂ ਨਾ ਕਿਵੇਂ। ਹੁਣ ਤਾਂ ਕਿ ਰੌਲਾ ਪਾਈ ਕੇ ਹੀ ਹਟੂ ਪਿੰਡ 'ਚ ਹੈਂ। ਇਸ ਗੱਲੋਂ ਹੀ ਆਪਾਂ ਡਰਦੇ ਸੀ ਵੀ ਚੱਲ ਜੇ ਗੱਲ ਦੱਬੀ ਰਵੇ, ਟਿਕੀ ਰਵੇ ਹੈਂ।
ਪਤਾ ਨਹੀਂ ਵਿਚਾਰੀ ਦੇ ਕਰਮਾਂ 'ਚ ਕੀ ਲਿਖਿਆ ਹੈਗਾ, ਹੈਂ।
ਉਹੀ ਤਾਂ ਹੈ। ਹੋਰ ਬਾਈ, ਤੈਨੂੰ ਚਾਹ ਦੀ ਘੁੱਟ ਬਣਾ ਦਿਆਂ ਫਿਰ ਉਧਰ ਹੈਂ?
ਨਾ ਨਾ ਨਾ, ਕੋਈ ਨਹੀਂ, ਚਾਹ ਚੂਹ ਦੀ ਕੋਈ ਲੋੜ ਨਹੀਂ।
ਚੱਲ ਬਾਈ ਤੂੰ ਫਿਰ ਮਾਰ ਲਈ ਗੇੜਾ, ਚੰਗਾ।
ਚੱਲ ਕੋਈ ਨਹੀਂ ਫਿਰ, ਮੈਂ ਤਾਂ ਇੱਥੇ ਹੀ ਆਈ।
ਨਾ ਨਾ, ਕੋਈ ਨਹੀਂ, ਮੈਂ ਕੱਲ੍ਹ ਨੂੰ ਜਾ ਕੇ ਫਿਰ ਉਹ ਤੋਂ ਬਾਅਦ ਥਾਣੇ ਜਾ ਕੇ ਆ ਕੇ ਤੁਹਾਨੂੰ ਦੱਸ ਦੂੰ ਹੈਂ
ਆਹੋ, ਫੋਟੋ ਲੈ ਜੀ
ਚੰਗਾ,
ਰੱਪ ਲਿਖਾ।
ਫਿਰ ਤੂੰ ਕੱਲ ਨੂੰ
ਹਾਂ
ਹਾਂ ਹਾਂ, ਮੈਂ ਫੋਟੋ ਲੈ ਜੂੰ ਤੜਕੇ, ਹੈਂ, ਕੋਈ ਭਾਲ ਕੇ ਰੱਖ ਲਿਓ ਉਹਦੀ ਕੋਈ, ਹੈਂ।
ਜਾਂਦਾ ਫੜ ਕੇ। ਆਹੋ, ਅਸੀਂ ਭਾਲ ਭੂਲ ਭਾਲ ਕੇ ਰੱਖਦੇ ਆ, ਕੋਈ ਨੀ।
ਕੋਈ ਨਾ, ਕੱਢ ਦੂੰਗੀ, ਉਹ ਟਰੰਕ ਜਿਹੇ 'ਚ ਪਈਆਂ ਉਹਦੀਆਂ ਫੋਟੋਆਂ।
ਹਾਂ, ਚੰਗਾ ਭੈਣੇ, ਹੈਂ।
ਹਾਂ, ਚੰਗਾ ਬਾਈ, ਕੋਈ ਨਾ। ਤੇ ਤੂੰ ਗੱਲ ਨਾ ਕਰੀ ਚੰਗਾ ਕਿਸੇ ਕੋਲੇ ਹਜੇ।
ਨਾ ਨਾ, ਮੈਂ ਗੱਲ ਕਿਸੇ ਕੋਲੇ ਨਹੀਂ ਕਰਦਾ ਜੀ।
ਆਹੋ। ਲੈ ਦੱਸ ਹੁਣ।
ਹੁਣ ਇਹਨੂੰ ਸਾਰੀ ਗੱਲ ਕੀ ਦੱਸੀਏ, ਦੱਸ।
ਉਹੀ ਤਾਂ ਗੱਲ ਹੈਗੀ ਹੁਣ।
ਹਾਂ ਹੁਣ ਹੂੰ
ਮੈਂ ਤੈਨੂੰ ਐਂ ਕਹਿੰਦੀ ਆ ਵੀ ਕੋਈ ਹੁਣ ਆਪਾਂ ਆਏਂ ਨਹੀਂ ਕੋਈ ਬੰ- ਬੰਦਾ ਸੰਨ ਚ ਪਾ ਕੇ ਵੀ ਪਤਾ ਸਤਾ ਲੈ ਸਕਦੇ ਉਹ ਮੁੰਡੇ ਦਾ ਹਨਾ, ਵੀ ਘਰੇ ਆ ਕਿ ਭਲਾ ਕਿਵੇਂ ਆ।
ਬੰਤੋ, ਮੈਨੂੰ ਤਾਂ ਨਾ ਜਿੱਥੋਂ ਤੱਕ ਲੱਗਦਾ ਵੀ ਉਸੇ ਕੰਜਰ ਨਾਲ ਹੀ ਗਈ ਹੈ। ਹਾਂ, ਉਹੀ ਨਹੀਂ ਸੀ ਢੇਡ ਖਹਿੜਾ ਛੱਡਦਾ ਉਦੋਂ ਨੀ ਤੇਰੇ ਸਾਹਮਣੇ ਕਿਵੇਂ ਇੱਥੇ ਲਿਟ ਗਿਆ ਸੀ।
ਹਾਂ, ਹੋਰ ਉਹ ਤਾਂ ਚੱਲ ਗੱਲ ਦੱਬੀ ਗਈ ਸੀ, ਆ ਜੇ ਹੁਣ ਦੂਰੀ ਯਾਰ ਚੱਕਤੀ ਗੱਲ ਤਾਂ ਇਹ ਟਕਾਈ ਨਹੀਂ ਟਿਕਣੀ।
ਹਾਂ, ਕੀ ਇਹ ਨਪੁੱਤਿਆਂ ਦਾ ਉਹਦਾ ਮੂੰਹ ਨਹੀਂ ਮੱਥਾ ਨਹੀਂ ਹੈ, ਕਮਲਾ ਸਿਰੇ ਦਾ।
ਹੋ ਹੋ,
ਵੀ ਕੁਛ ਤਾਂ ਸੋਚ ਲੈ ਤੂੰ।
ਅਸਲ 'ਚ ਇਹਨੇ ਵੀ ਕੁੜੀ ਨੇ ਮਨ ਲਾਇਆ ਨਹੀਂ ਉੱਥੇ ਜਾ ਕੇ ਜੇ।
ਤਾਂ ਹੀ ਤਾਂ ਅਗਲਾ ਕਹਿੰਦਾ, ਦੇਖਿਆ ਅਗਲਾ ਕਿਵੇਂ ਬੋਲਦਾ ਸੀ, ਨਹੀਂ ਉਹਦੀ ਕੀ ਹਿੰਮਤ ਹੈ, ਇੰਨੀਆਂ ਗੱਲਾਂ ਕਹਿ ਜਾਂਦਾ ਆਪਾਂ ਨੂੰ।
ਹਾਂ, ਸਹੀ ਗੱਲ ਹੈ, ਹਜੇ ਕੱਲ ਵਿਆਹੀ ਸੀ, ਅੱਜ ਉਹ ਇੰਨਾ ਕੁਝ ਸੁਣਾਉਂਦਾ ਆਪਾਂ ਨੂੰ ਹੈਂ।
ਹਾਂ, ਨਿਕਲ ਗਈ ਹੋਣੀ ਹੈ ਕਿ।
ਚੱਲ ਐਂ ਕਰ, ਤੂੰ ਬਿੰਦ ਝੱਟ ਪੈ ਜਾ, ਆਰਾਮ ਕਰ ਲੈ, ਮੈਂ ਤੈਨੂੰ ਚਾਹ ਦੀ ਘੁੱਟ ਬਣਾ ਕੇ ਦਿੰਨੀ ਆ ਚੰਗਾ।
ਬਸ ਮੈਂ ਤਾਂ ਨਹੀਂ ਚਾਹ ਪੀਂਦੀ।
ਗੋਲੀ ਗਾਲੀ ਲੈ ਲੈ ਨਾਲੇ ਤੂੰ, ਕੋਈ ਨਹੀਂ ਚਾਹ ਦੀ ਘੁੱਟ ਪੀ ਲੈ, ਕੋਈ ਨਹੀਂ ਦੇਖੀ ਜਾਊ, ਜਿਹੜਾ ਕੁਝ ਹੋਣਾ ਉਹ ਤਾਂ ਫਿਰ ਭੁਗਤਣਾ ਹੀ ਪਊਗਾ।
ਮੇਰੀ ਗੱਲ ਸੁਣੋ, ਉਹ ਪੁਲਿਸ ਕਾਹਤੋਂ ਖੜੀ ਹੈ ਇੰਨੀ?
ਓਹੋ, ਉਹਦਾ ਕੋਈ ਰੌਲਾ ਹੋਊ ਕਿਸੇ ਦਾ ਤਾਂ ਖੜੀ ਹੋਊਗੀ, ਹੁਣ ਪੁਲਿਸ ਆਪਣੇ ਮਗਰ ਖੜੀ ਹੈਗੀ।
ਨਹੀਂ ਨਹੀਂ, ਮੈਂ ਤੁਹਾਨੂੰ ਕਹੀ ਤਾਂ ਜਾਨੀ ਆ, ਰੌਲਾ ਤਾਂ ਪਈ ਗਿਆ ਹੋਣਾ ਕਿ ਪਿੰਡ 'ਚ। ਮੇਰੀ ਮਾਂ ਨੇ ਨਾ ਪੁਲਿਸ ਕੰਪਲੇਨ ਨਾ ਕਰਤੀ ਹੋਵੇ, ਲੱਭਦੇ ਹੋਣਗੇ ਆਪਾਂ ਨੂੰ। ਰਹਿਣ ਦੇ, ਮੈਂ ਕਹਿੰਦੀ ਇੱਧਰ ਦੀ ਲੰਘ ਚੱਲਦੇ ਆਪਾਂ।
ਉਹ ਨਹੀਂ ਨਹੀਂ, ਤੂੰ ਇੱਧਰ ਤੋਂ ਹੀ ਚੱਲਦੇ ਆਪਾਂ।
ਮੇਰੀ ਗੱਲ ਸੁਣ, ਰਿਸਕ ਨਹੀਂ ਲਈਦਾ ਹੁੰਦਾ।
ਚੱਲ ਠੀਕ ਆ, ਆ ਜਾ ਇੱਧਰ ਦੀ ਲੰਘ ਚੱਲਦੇ ਆ।
ਦੇਖੀ ਕਿੰਨੀਆਂ ਮੁਸੀਬਤਾਂ 'ਚ ਰੱਬ ਫਸਾਈ ਜਾਂਦਾ।
ਫੋਨ ਤਾਂ ਲਾ ਕੇ ਦੇਖਾਂ ਕੀ ਹੈ ਚੰਦਰੀ।
ਕਹਿੰਦੀ ਹੋਵੇ ਚੱਲ ਵਗ ਜਾ। ਹਾਂ ਹੈਲੋ, ਹਾਂ ਭਾਬੀ ਸਤਿ ਸ੍ਰੀ ਅਕਾਲ। ਹੋਰ ਕਿਵੇਂ, ਠੀਕ ਹੋ? ਹਾਂ ਹਾਂ ਮੈਂ ਤਾਂ ਠੀਕ ਹੈ। ਹੋਰ ਕੀ ਕਰੀ ਜਾਂਦੇ ਸੀ? ਅੱਛਾ ਅੱਛਾ, ਕਿਵੇਂ, ਕਿਉਂ ਮੈਂਸ ਨੂੰ ਕੀ ਹੋ ਗਿਆ? ਅੱਛਾ, ਟੀਕਾ ਟੂਕਾ ਲਵਾ ਦੇਣਾ ਸੀ। ਹਾਂ ਚੱਲ ਕੋਈ ਨਾ, ਹੋ ਜੂ। ਦੁੱਧ ਤਾਂ ਦੇਈ ਜਾਂਦੀ ਹੈ? ਅੱਛਾ, ਹੁਣੀ ਸੂਈ ਹੈ। ਚੱਲ ਠੀਕ ਹੈ। ਹੋਰ ਬਾਈ ਠੀਕ ਹੈ? ਤੇ ਵੀਰਪਾਲ ਜਾਂਦੀ ਹੈ ਪੜ੍ਹਨ? ਅੱਛਾ ਅੱਛਾ। ਹੋਰ ਕੋਈ ਦੇਖਿਆ ਨਹੀਂ ਫਿਰ ਰਿਸ਼ਤੇ ਰੁਸ਼ਤੇ ਦਾ ਇਹਦਾ? ਹਾਂ ਚੱਲ ਦੇਖਦੇ ਤਾਂ ਫਿਰ ਦੇਖਦੇ ਕਰਦੇ ਸਾਲ ਲੰਘ ਜਾਂਦਾ ਹੈ, ਰਿਸ਼ਤੇ ਵੀ ਹੌਲੀ ਹੌਲੀ ਮਿਲਦੇ ਨੇ। ਹਾਂ ਨਾ ਕੋਈ ਨਾ, ਮਾਰੂੰਗੀ ਗੇੜਾ, ਬਸ ਕੀ ਕਰਾਂ, ਇੱਕ ਤਾਂ ਟਾਈਮ ਹੀ ਨਹੀਂ ਲੱਗਿਆ। ਹਾਂ ਹਾਂ, ਨਹੀਂ ਨਹੀਂ, ਊਂ ਤਾਂ ਠੀਕ ਹੈ, ਹੌਲੀ ਹੌਲੀ ਤੂੰ ਹੀ ਬੋਲਦੀ ਹਾਂ। ਨਾ ਨਾ ਠੀਕ ਹੈ ਮੈਂ ਵਧੀਆ। ਹੋਰ ਤੁਸੀਂ ਮਾਰ ਲਿਓ ਗੇੜਾ। ਅੱਛਾ ਹਾਂ, ਫਿਰ ਪਸ਼ੂਆਂ ਕਰਕੇ ਕਿੱਥੇ ਆਇਆ ਜਾਂਦਾ। ਹੋਰ ਵੀਰਪਾਲ ਕੀ ਕਰੀ ਜਾਂਦੀ ਹੈ? ਅੱਛਾ, ਕੱਪੜੇ ਧੋਈ ਜਾਂਦੀ ਹੈ। ਚੱਲ ਹਾਂ, ਬਸ ਮੈਂ ਤਾਂ ਊਂ ਹੀ ਲਾ ਲਿਆ ਫੋਨ। ਹਾਂ ਹਾਂ ਹਾਂ, ਉਹ ਵੀ ਠੀਕ ਹੈ। ਹਾਂ ਹਾਂ, ਨਾ ਕੋਈ ਨਾ, ਹਾਂ ਆਉਂਗੀ ਭਾਬੀ। ਠੀਕ, ਬਾਈ ਊਂ ਤਾਂ ਠੀਕ ਹੈ? ਅੱਛਾ ਚੱਲ। ਹਾਂ ਨਾ ਨਾ ਕੋਈ ਨਹੀਂ ਸੀ, ਬਸ ਊਂ ਹੀ ਮੇਰਾ ਜੀ ਜਾ ਕਰਿਆ। ਨਾ ਨਾ ਕੰਮ ਤਾਂ ਕੀ ਹੋਣਾ ਹੈ। ਚੱਲ ਹਾਂ ਚੰਗਾ ਭਾਬੀ, ਚੰਗਾ, ਮਾਰ ਲਿਓ ਗੇੜਾ ਕੋਈ ਨਾ। ਠੀਕ ਹੈ। ਲੈ ਕਹਿੰਦੇ ਸੀ ਨਾਨਕੇ ਬਾਗੀ ਹੋ ਹੈਂ, ਨਾਨਕੇ ਜਾਣ ਵਾਲੇ ਉਹਦੇ ਲੱਛਣ ਹੈਗੇ ਨੇ ਹੈਂ। ਅਗਲੀ ਨੇ ਤਾਂ ਮੈਨੂੰ ਪੁੱਛਿਆ ਹੋਰ Kammo ਦਾ ਕੀ ਹਾਲ ਹੈ, ਹੈਂ। ਮੈਂ ਉਹਨਾਂ ਨੂੰ ਕੀ ਕਹਾਂ ਵੀ Kammo ਤਾਂ ਆਹ ਕਰਤੂਤ ਕਰ ਗਈ। ਕੰਜਰੀ ਨਾ ਹੋਵੇ ਤਾਂ ਦੇਖ ਲੈ ਉਹਦੀ ਕੁੜੀ ਕਿੰਨੀ ਸਿਆਣੀ ਹੈ, ਪੜ੍ਹੀ ਜਾਂਦੀ ਹੈ ਹਜੇ ਵੀ, ਵੀ ਸਾਲ ਨੂੰ ਕਰਾਂਗੇ। ਹੁਣ ਮੈਂ ਕਿਹੜੇ ਮੂੰਹ ਨਾਲ ਉਹਨੂੰ ਦੱਸਾਂ ਵੀ ਉਹ ਤਾਂ ਆਹ ਚੰਦ ਚੜਾ ਗਈ। ਕਰਾਂ ਕੀ ਹੁਣ, ਕਿਸੇ ਪਾਸੇ ਨਹੀਂ ਜਾ ਸਕਦੀ। ਕਰਾਂ ਕੀ? Kammo, ਮੈਂ ਤੈਨੂੰ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਸੀ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ ਵੀ ਆਖਰੀ ਵਾਰੀ ਤੂੰ ਆਹ ਵੀ ਕੁਛ ਕਰ ਜਾਏਂਗੀ ਮੇਰੇ ਨਾਲ। ਤੂੰ ਮੇਰੇ ਬਾਰੇ ਤਾਂ ਕੁਛ ਸੋਚ ਲੈਂਦੀ ਵੀ ਮੇਰੀ ਮਾਂ ਬਿਮਾਰ ਠਮਾਰ ਰਹਿੰਦੀ ਹੈ, ਵੀ ਮੈਂ ਉਹਨੂੰ ਹੋਰ ਕਾਹਨੂੰ ਦੁਖੀ ਕਰਦੀ ਹਾਂ।
ਬੰਦ ਭੈਣੇ
ਲਾਇਆ ਫੋਨ ਫਾਨ ਕਿਤੇ?
ਲਾ ਲਿਆ, ਮੈਂ ਤਾਂ ਮੇਰੀ ਭਾਬੀ ਨੂੰ ਵੀ ਪੁੱਛ ਲਿਆ ਫੋਨ ਕਰਕੇ।
ਹਾਂ।
ਸਿੱਧਾ ਤਾਂ ਨਹੀਂ ਮੈਂ ਪੁੱਛਿਆ ਵੀ Kammo ਇੱਥੇ ਆਈ ਹੈ, ਹੁਣ ਗੋਲ ਮੋਲ ਜੀ ਗੱਲ ਕੀਤੀ ਸੀ ਤੇ ਉੱਥੇ ਤਾਂ ਗਈ ਨਹੀਂ ਨਾ।
ਅੱਛਾ। ਗਈ ਨਹੀਂ?
ਉਹ ਤਾਂ ਸਮਾਂ ਮੈਨੂੰ ਪੁੱਛਦੀ ਸੀ ਵੀ Kammo ਕਿਵੇਂ ਠੀਕ ਹੈ, ਮੈਂ ਕਹਤਾ ਹਾਂ ਉਹ ਤਾਂ ਠੀਕ ਹੈ।
ਬਸ ਫਿਰ ਫਿਰ ਹੂੰ ਹਾਂ, ਫਿਰ ਜੇ ਉੱਥੇ ਗਈ ਹੁੰਦੀ ਤਾਂ ਕਿਉਂ ਪੁੱਛਦੀ ਹਨਾ?
ਹਾਂ
ਫਿਰ ਤਾਂ ਭਾਈ ਬਸ ਤੈਨੂੰ ਪਤਾ ਹੀ ਹੈ, ਕਿਸੇ ਸਕੀਰੀ ਸਕੂਲ 'ਚ ਨਹੀਂ ਗਈ ਉਹ, ਉਹਨੇ ਤਾਂ ਆਪਦੀ ਮਰਜ਼ੀ ਕੀਤੀ ਹੈ ਹੁਣ।
ਬਸ ਮਰਜ਼ੀ ਕੀਤੀ ਉਸੇ ਮੁੰਡੇ ਕੋਲ ਹੀ ਗਈ ਹੈ ਉਹ ਤਾਂ।
ਹਾਂ, ਮੈਂ ਤੈਨੂੰ ਐਂ ਕਹਿੰਦੀ ਆ ਵੀ ਹੁਣ ਤਾਂ ਆਪਾਂ ਕਿਸੇ ਪਾਸੇ ਆਪਣਾ ਪਾਉ ਨਹੀਂ ਪੈਂਦਾ।
ਹਾਂ
ਜਦੋਂ ਆਪਾਂ ਤੜਕੇ ਜਰਨੈਲ ਜਾਊਗਾ ਨਾ ਰਾਪਟ ਲਿਖਾਉਣ, ਆਪਾਂ ਇਸੇ ਮੁੰਡੇ ਦਾ ਹੀ ਨਾਂ ਧਰ ਦਿਓ।
ਹਾਂ ਬਸ ਠੀਕ ਹੈ, ਫਿਰ ਕਹਿ ਦਿੰਦੇ ਜਰਨੈਲ ਨੂੰ, ਹੋਰ ਕੀ ਹੈ, ਹੁਣ ਕਿੰਨਾ ਕੁ ਚਿਰ ਲੁੱਕ ਰੱਖਾਂਗੇ ਆਪਾਂ।
ਹਾਂ, ਹੁਣ ਇਹਦੇ ਕੋਲ ਤਾਂ ਆਪਾਂ ਉਹੀ ਗੱਲ ਨਾਲ ਤਾਂ ਵਿਚਾਰਾ ਤੁਰਿਆ ਫਿਰਦਾ ਆਪਣੇ ਨਾਲ, ਨਾਲੇ ਆਪਾਂ ਲੁਕੋ ਰੱਖਦੀਆਂ।
ਹੂੰ
ਇਹਨੂੰ ਚੁੱਪ ਕਰਕੇ ਪੜਦੇ ਨਾਲ ਸਾਰੀ ਗੱਲ ਦੱਸ ਦਾਂਗੇ, ਫਿਰ ਵੀ ਸਿਆਣਾ ਬੰਦਾ ਗਾ।
ਬਸ ਉਹ ਤੜਕੇ ਆਊਗਾ, ਉਹਨੂੰ ਗੱਲ ਕਹਿ ਦਿਓ ਵੀ ਉਹ ਫਲਾਨੇ ਮੁੰਡੇ ਦਾ ਨਾਂ ਧਰ ਦੇ।
ਹਾਂ ਹਾਂ, ਵੀ ਫੇਰ ਹੀ ਆ, ਹੁਣ ਉੱਥੇ ਵੀ ਆਪਾਂ ਨੂੰ ਕਹਿਣਗੇ ਵੀ ਕਿਸੇ ਦਾ ਨਾਂ ਧਰੋ ਹੈਂ।
ਹਾਂ
ਫਿਰ ਜੇ ਇਹਨੂੰ ਵਿਚਾਰੇ ਨੂੰ ਨਾ ਇੱਥੋਂ ਘਰੋਂ ਕੁਝ ਦੱਸ ਕੇ ਲਗਾਈਆਂ, ਇਹ ਆਪਾਂ ਨੂੰ ਉੱਥੇ ਕੀ ਕਹੂਗਾ? ਨਾਲੇ ਆਪਾਂ ਨੂੰ ਬੇਸ਼ਰਮੀ ਆਊ, ਅਗਲਾ ਕਹਿੰਦਾ ਤਾਂ ਮੈਂ ਨਾਲ ਲਈ ਫਿਰਦੀਆਂ ਤੇ ਗੱਲ ਮੇਰੇ ਕੋਲੇ ਕੀਤੀ ਨਹੀਂ।
ਨਾਲੇ ਦੱਸਿਆ ਨਹੀਂ ਵੀ ਮੈਂ ਇੱਥੋਂ ਲੁੱਕ ਰੱਖੀ ਹੈਂ।
ਹਾਂ, ਲੁੱਕ ਰੱਖੀ ਤੇ ਇਹ ਤੋਂ ਆਪਾਂ ਲੁਕਾਉਣੀ ਨਹੀਂ ਕੋਈ ਗੱਲ। ਹੁਣ ਤੜਕੇ ਆਏ ਨੂੰ ਸਾਰੀ ਗੱਲ ਦੱਸ ਕੇ ਫਿਰ ਨਾਲ ਜਾ ਕੇ ਨਾਲੇ ਫੋਟੋ ਲੈ ਜਾਂਗੇ ਤੇ ਬਸ ਉਹਦਾ ਨਾਂ ਧਰ ਦਿਆਂਗੇ।
ਠੀਕ ਹੈ, ਬਸ ਇਹਦਾ ਹੀ ਨਾਂ ਦੱਸ ਦਾਂਗੇ।
ਠੀਕ ਹੈ ਨਾ?
ਹਾਂ ਲੋੜ ਹੀ ਨਹੀਂ।
ਹਾਂ, ਕੋਈ ਰੋਣ ਦਾ ਨਹੀਂ ਪਿੱਟਣ ਦਾ ਕਾਸੇ ਦਾ ਫਾਇਦਾ ਨਹੀਂ। ਹੁਣ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਮੈਂ ਤੈਨੂੰ ਦੱਸਾਂ। ਤੇ ਤੂੰ ਆਪਦਾ ਸਰੀਰ ਨਾ ਗਾਲ, ਜੇ ਮਾੜਾ ਮੋਟਾ ਤੁਰੀ ਫਿਰੇਂਗੀ ਤਾਂ ਟੁੱਕ ਦੀ ਬੁਰਕੀ ਖਾ ਲੇਂਗੀ ਕਮਾ ਕੇ। ਹੂੰ।
ਕਰਾਂ ਕੀ ਵੀ ਮੈਂ ਆਹ ਨਹੀਂ ਸੀ ਸੋਚਿਆ ਵੀ ਮੇਰੀ ਧੀ ਮੇਰੇ ਨਾਲ ਆਹ ਕੁਛ ਕਰ ਜੂਗੀ।
ਨਹੀਂ, ਜੇ ਤਾਂ ਨਿਆਣੀ ਹੋਵੇ ਫਿਰ ਤਾਂ ਕਹੀਏ, ਹੁਣ ਸਿਆਣੀ ਬਿਆਣੀ ਐ।
ਹਾਂ
ਤੂੰ ਐਂ ਵੀ ਸੋਚ ਲੈ, ਮੇਰੀ ਮਾਂ ਨੇ ਤਾਂ ਮੇਰਾ ਲਿਆ ਕੇ ਦੂਜੇ ਥਾਂ ਵੀ ਚੱਲ ਘਰ ਬੰਨਣ ਦੀ ਕੋਸ਼ਿਸ਼ ਕੀਤੀ ਐ।
ਕੀ ਪਤਾ ਉੱਥੇ ਹੁਣ ਕਹਿ ਤਾਂ ਦਿੱਤਾ ਉਹਨੇ ਬੁੱਝੜ ਜੇ ਨੇ ਅਕੇ ਤੁਹਾਡੀ ਧੀ ਵਹਿਬਤਾ ਕਰਦੀ ਸੀ, ਕੀ ਪਤਾ ਉੱਥੇ ਕੀ ਕਹਿੰਦੀ ਹੋਊਗੀ ਉਹਨਾਂ ਨੂੰ।
ਕੀ ਪਤਾ ਭਾਈ, ਉਹ ਤਾਂ ਉਹੀ ਗੱਲ ਆਪਾਂ ਕਿਹੜਾ ਕੋਲੇ ਸੀਗੇ।
ਹਾਂ
ਹੁਣ ਆਪਾਂ ਤਾਂ ਆਪਦੀ ਧੀ ਦਾ ਹੀ ਸੱਚ ਮੰਨਿਆ ਫਿਰ ਵੀ ਜਾ ਕੇ ਵੀ ਚੱਲ ਭਾਈ ਤੂੰ ਔਖੀ ਆ ਤਾਂ ਚੱਲ ਲੈ ਚੱਲਦੇ ਆ।
ਹਾਂ
ਹੈਂ, ਇਹਨੇ ਜਮੀ ਨਹੀਂ ਸੋਚੀ।
ਚੱਲ ਚੱਲ ਮੈਂ ਭਾਂਡੇ ਜੇ ਚੱਕਦਾ ਫਿਰ ਆ ਜਾ, ਹੋਰ ਕੀ ਹੈ, ਤੜਕੇ ਜਦੋਂ ਜਰਨੈਲ ਆਊਗਾ ਉਦੋਂ ਆਪਾਂ ਕਹਿ ਦਾਂਗੇ।
ਚੱਲ ਕਰਾ, ਆਹੋ ਧਰ ਲੈਨੇ ਮਾੜਾ ਮੋਟਾ ਟੁੱਕ ਦੀ ਬੁਰਕੀ ਮੂੰਹ 'ਚ ਪਾਉਣੀ ਪਊਗੀ ਇਹ ਤਾਂ ਕਰਕੇ।
ਹਾਂ।